ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇੱਕ ਨਵੀਂ ਕਹਾਣੀ ਵਿੱਚ, ਜੋ ਕਿ ਕਹਾਣੀ ਦਾ ਨਾਮ ਹੈ ਹਿੰਮਤ ਸਿੰਘ ਤੇ ਕਹਾਣੀਕਾਰ ਹਨ ਰਣਵੀਰ ਸਿੰਘ ਪ੍ਰਿੰਸ। ਗਰਮੀ ਦੇ ਦਿਨ ਸੀ। ਤਾਰੇ ਦੀ ਨਵੀਂ ਬਣੀ ਤਿੰਨ ਮੰਜ਼ਲਾ ਕੋਠੀ ਪਿੱਛੇ ਬਚੀ-ਖੁਚੀ ਪੁਰਾਣੀ ਹਵੇਲੀ ਦੇ ਵਿੱਚ ਚਿੜੀ ਤੇ ਚਿੜੇ ਨੇ ਆਪਣਾ ਰੈਣ ਬਸੇਰਾ ਬਣਾਇਆ। ਸਾਰੇ ਦਿਨ ਦੀ ਭੱਜ-ਨੱਠ ਤੋਂ ਬਾਅਦ ਸ਼ਾਮ ਢਲੇ ਆਲ੍ਹਣਿਆਂ ਨੂੰ ਪਰਤਦਿਆਂ ਇੱਕ ਅਜਿਹੀ ਮੁਸਕਾਨ ਦੋਵਾਂ ਦੇ ਚਿਹਰਿਆਂ 'ਤੇ ਚਮਕਦੀ। ਕਿਉਂਕਿ ਅੱਜ ਦੇ ਸਮੇਂ ਵਿੱਚ ਸੰਗਮਰਮਰੀ ਘਰਾਂ ਵਿੱਚ ਚਿੜੀਆਂ ਤਾਂ ਕੀ, ਬਜ਼ੁਰਗ ਵੀ ਰਹਿਣ ਤੋਂ ਆਤੁਰ ਹੋ ਜਾਂਦੇ ਹਨ। ਇਹਨਾਂ ਨੂੰ ਇਸ ਗੱਲ ਦਾ ਮਾਣ ਸੀ ਕਿ ਉਹਨਾਂ ਦਾ ਰੈਣ ਬਸੇਰਾ ਵਸਿਆ ਹੋਇਆ ਹੈ। ਤੇ ਆਲ੍ਹਣੇ ਬੈ ਆਲ੍ਹਣੇ ਵਿੱਚ ਬੈਠਦਿਆਂ ਹੀ ਆਰਾਮ ਦੀ ਨੀਂਦ ਸੌਂ ਜਾਂਦੇ ਨੇ। ਇੱਕ ਦਿਨ ਅਚਾਨਕ ਕੀ ਵੇਖਦੇ ਹਨ ਕਿ ਤਾਰਾ ਆਪਣੇ ਬੁੱਢੇ ਮਾਂ-ਪਿਓ ਦੀ ਨਿੱਤ ਦੀ ਖੰਘ ਤੋਂ ਤੰਗ ਆ ਕੇ ਉਹਨਾਂ ਨੂੰ ਉਸ ਸਵਾਤ ਦੇ ਵਿੱਚ ਛੱਡ ਦਿੰਦਾ ਹੈ ਅਤੇ ਛੱਤ ਦੇ ਉੱਪਰ ਇੱਕ ਉਹਨਾਂ ਵਰਗਾ ਹੀ ਖੜਕਦਾ ਪੱਖਾ ਟੰਗਦਾ ਬੋਲਿਆ, "ਮੌਜਾਂ ਲੁੱਟੋ ਦੋਵੇਂ।" ਤੇ ਨਾਲ ਚਿੜੀ ਦੇ ਆਲ੍ਹਣੇ ਦੇ ਤੀਲੇ ਵਗਾਹ ਮਾਰੇ। ਆਂਡੇ ਭੁੰਜੇ ਡਿੱਗ ਪਏ। ਤਾਰੇ ਦੀ ਬੇਬੇ ਖੰਘਦੀ ਹੋਈ ਬੋਲੀ, "ਤਾਰਿਆ, ਸਾਡੇ 'ਤੇ ਨਾ ਸਹੀ, ਆਹ ਪਰਿੰਦਿਆਂ 'ਤੇ ਹੀ ਤਰਸ ਕਰ ਲੈ। ਕੀ ਜਾਂਦਾ ਸੀ, ਜਿੱਥੇ ਅਸੀਂ ਖਊਂ-ਖਊਂ ਕਰਨਾ ਸੀ, ਉੱਥੇ ਇਹ ਆਪਣੀ ਚੀਂ-ਚੀਂ ਕਰੀ ਜਾਂਦੇ।" ਤਾਰਾ ਖਿਝ ਕੇ, "ਬੇਬੇ, ਤੇਰੀ ਆਹ ਟੋਕਾ-ਟੋਕੀ ਨੇ ਹੀ ਸਵਾਤ ਵਿੱਚ ਬਿਠਾਇਆ ਤੈਨੂੰ।" ਤਾਰੇ ਦੇ ਬਾਪੂ, "ਵੇਖ ਲੈ ਔਲਾਦ।" ਸੁੱਖ, ਕੋਈ ਗੱਲ ਨਹੀਂ ਪ੍ਰਤਾਪ ਕੁਰੇ, ਸਬਰ ਕਰ, ਕਹਿੰਦਿਆਂ ਮਹਿੰਗਾ ਸਿਆਂ ਨੇ ਮਹਿੰਗੇ ਅੱਥਰੂ ਮੈਲੇ ਜਿਹੇ ਸਾਫ਼ ਸਾਫ਼ੇ ਨਾਲ ਪੂੰਝਦਿਆਂ ਕਿਹਾ। ਕਈ ਦਿਨ ਲੰਘ ਗਏ। ਰੋਟੀ ਤਾਰੇ ਵੱਲੋਂ ਹੀ ਆਉਂਦੀ, ਠੰਡੀ-ਤੱਤੀ। ਤਾਰੇ ਦੀ ਮਾਂ ਸਾਰਾ ਦਿਨ ਮੰਜੇ 'ਤੇ ਪਈ ਛੱਤ ਵੱਲ ਹੀ ਵੇਖਦੀ ਰਹਿੰਦੀ। ਚਿੜਾ ਤੇ ਚਿੜੀ ਆਪਣੇ ਉੱਜੜੇ ਰੈਣ ਬਸੇਰੇ ਨੂੰ ਮੁੜ ਵਸਾਉਣ ਲੱਗੇ।
ਤੀਲਾ-ਤੀਲਾ ਕਰ ਦੋਵੇਂ ਲੱਗੇ ਰਹਿੰਦੇ। ਤਾਰੇ ਦੀ ਬੇਬੇ ਤਾਰੇ ਦੇ ਬਾਪੂ ਨੂੰ ਸਾਰੇ ਦਿਨ ਦੀ ਕਹਾਣੀ ਉਸ ਨੂੰ ਦੱਸਦੀ। ਤਾਰੇ ਦੇ ਬਾਪੂ ਨੇ ਸੁਣਦਿਆਂ-ਸੁਣਦਿਆਂ ਕਹਿਣਾ, "ਸੌਂ ਜਾ ਪ੍ਰਤਾਪ ਕੁਰੇ, ਬਹੁਤਾ ਦਿਲ 'ਤੇ ਨਾ ਲਾਇਆ ਕਰ।" ਕੁਝ ਕੁ ਦਿਨਾਂ ਵਿੱਚ ਹੀ ਚਿੜੀ ਤੇ ਚਿੜੇ ਨੇ ਆਪਣਾ ਆਲ੍ਹਣਾ ਫੇਰ ਬਣਾ ਲਿਆ। ਚਿੜੀਆਂ ਦੀ ਚੀਂ-ਚੀਂ-ਚੀਂ ਫੇਰ ਤੋਂ ਹਵੇਲੀ ਦੇ ਵਿੱਚ ਗੂੰਜਣ ਲੱਗੀ। ਦੇਖਦਿਆਂ ਹੀ ਦੇਖਦਿਆਂ ਤਾਰੇ ਦੇ ਬਾਪੂ, ਚਿੜੇ-ਚਿੜੀ ਨੇ ਮੁੜ ਆਪਣੀ ਹਿੰਮਤ ਨਾਲ ਰੈਣ ਬਸੇਰਾ ਕਰ ਲਿਆ। ਕੀ ਅਸੀਂ ਇਹਨਾਂ ਤੋਂ ਵੀ ਬੇਹਿੰਮਤੇ ਹਾਂ? ਪ੍ਰਤਾਪੀ ਦੇ ਇਸ ਨਿਹੋਰੇ ਨਾਲ ਜਿਵੇਂ ਮਹਿੰਗਾ ਸਿੰਘ ਦਾ ਹਿਰਦਾ ਵਲੂੰਧਰਿਆ ਗਿਆ ਹੋਵੇ। ਮਹਿੰਗਾ ਸਿਆਂ ਨੇ ਤਾਰੇ ਦੇ ਸਹੁਰੇ ਅਤੇ ਆਪਣੀ ਧੀ ਦੇ ਸਹੁਰੇ ਫੋਨ ਘੁਮਾ ਕੇ ਪੰਚਾਇਤ ਨੂੰ ਇਤਲਾਹ ਭੇਜ ਤਾਰੇ ਤੇ ਉਸ ਦੀ ਘਰਵਾਲੀ ਨੂੰ ਵੀ ਸੁਨੇਹਾ ਭੇਜ ਦਿੱਤਾ। ਸਵੇਰ ਹੁੰਦਿਆਂ ਹੀ ਤਾਰਾ ਅਤੇ ਤਾਰੇ ਦੀ ਵਹੁਟੀ ਤਪੇ ਤੰਦੂਰ ਵਾਂਗੂੰ ਚੜ੍ਹ ਆਏ ਕਿ ਕਿਉਂ ਸਾਡਾ ਜਲੂਸ ਕੱਢਣ ਲੱਗੇ ਓਂ ਬੁੱਢੇ ਬਾਰੇ? ਇਸ ਤੋਂ ਪਹਿਲਾਂ ਤਾਰਾ ਹੋਰ ਕੁਝ ਬੋਲਦਾ, ਮਹਿੰਗਾ ਸਿਆਂ ਕਹਿੰਦਾ ਕਿ ਪੁੱਤ ਤਾਰਿਆ, ਜੋ ਵੀ ਕਹਿਣੈ ਹੁਣ ਤਾਂ ਤੂੰ ਪੰਚਾਇਤ ਦੇ ਵਿੱਚ ਹੀ ਕਹੀਂ। ਦੋਵਾਂ ਪੱਖਾਂ ਦਾ ਇਕੱਠ ਹੋ ਗਿਆ। ਮਹਿੰਗਾ ਸਿੰਘ ਤੇ ਪ੍ਰਤਾਪ ਕੌਰ ਨੇ ਆਪਣੀ ਸਾਰੀ ਵਿੱਥਿਆ ਤੇ ਜ਼ਮੀਨ ਨੂੰ ਚਾਰ ਹਿੱਸਿਆਂ ਵਿੱਚ ਆਪਣੀ ਸਾਰੀ ਵਿੱਥਿਆ ਸੁਣਾਈ ਤੇ ਜ਼ਮੀਨ ਨੂੰ ਚਾਰ ਹਿੱਸਿਆਂ ਦੇ ਵਿੱਚ ਵੰਡਣ ਦਾ ਫੈਸਲਾ ਕੀਤਾ। ਵੀਹ ਕਿੱਲੇ ਦੇ ਵਿੱਚੋਂ ਪੰਜ ਤਾਰੇ ਨੂੰ ਤੇ ਪੰਜ ਤਾਰੇ ਦੀ ਭੈਣ ਜੀਤਾਂ ਦੇ ਨਾਂ ਕਰ ਦਿੱਤੇ। ਪੰਜ ਪ੍ਰਤਾਪੀ ਦੇ ਹਿੱਸੇ ਤੇ ਪੰਜ ਆਪਣੇ ਹਿੱਸੇ ਰੱਖ ਲਏ। ਦਸ ਕਿੱਲੇ ਜੇ ਤਾਰਾ ਚਾਹੇ ਜਾਂ ਜੀਤਾਂ ਵਾਹ ਸਕਦੇ ਹਨ, ਪਰ ਸਾਨੂੰ ਦਸ ਕਿੱਲਿਆਂ ਦਾ ਠੇਕਾ ਦੇਣਾ ਪਵੇਗਾ। ਤਾਰੇ ਦੇ ਪੈਰਾਂ ਥੱਲਿਓਂ ਤਾਂ ਜਿਵੇਂ ਜ਼ਮੀਨ ਹੀ ਖਿਸਕ ਗਈ। ਤਾਰੇ ਦੀ ਵਹੁਟੀ ਕੁਝ ਬੋਲਣ ਲੱਗੀ ਤਾਂ ਉਸ ਦੇ ਬਾਪ ਨੇ ਵੱਟ ਕੇ ਚਪੇੜ ਮਾਰੀ ਕਿ ਜੇ ਤੂੰ ਬਜ਼ੁਰਗਾਂ ਨੂੰ ਨਹੀਂ ਸਾਂਭ ਸਕਦੀ, ਫੇਰ ਜ਼ਮੀਨ ਕਿਵੇਂ ਸਾਂਭ ਸਕਦੀ ਹੈਂ, ਕਿਉਂਕਿ ਜ਼ਮੀਨ ਤਾਂ ਕਿਸਾਨ ਦੀ ਮਾਂ ਹੁੰਦੀ ਏ। ਭਰੀ ਪੰਚਾਇਤ ਦੇ ਵਿੱਚ ਮਹਿੰਗਾ ਸਿਆਂ ਨੇ ਮਹਿੰਗਾ ਸਿਆਂ ਤੇ ਪ੍ਰਤਾਪੀ ਨੇ ਕਿਹਾ ਕਿ ਅੱਜ ਤੋਂ ਬਾਅਦ ਨਾ ਕੋਈ ਸਾਡਾ ਪੁੱਤ ਹੈ ਤੇ ਨਾ ਹੀ ਸਾਡੀ ਕੋਈ ਧੀ ਹੈ। ਜਿਉਂਦੇ ਜੀਅ ਜ਼ਮੀਨ ਸਾਡੀ ਹੈ ਤੇ ਉਸ ਤੋਂ ਬਾਅਦ ਇਹ ਬਿਰਧ ਲੋਕਾਂ ਲਈ, ਆਪਣਿਆਂ ਵੱਲੋਂ ਨਕਾਰੇ ਗਏ ਲੋਕਾਂ ਲਈ ਸੁਪਨਿਆਂ ਦਾ ਘਰ ਹੋਵੇਗਾ। ਪੰਚਾਇਤ ਵਿੱਚ ਘੁਸਰ-ਮੁਸਰ ਹੋਣ ਲੱਗੀ ਅਤੇ ਮਹਿੰਗਾ ਸਿੰਘ ਦੇ ਫ਼ੈਸਲੇ ਤੇ ਹਿੰਮਤ ਦੀ ਹਰ ਪਾਸੇ ਚਰਚਾ ਹੋਣ ਲੱਗੀ ਸੀ। ਪ੍ਰਤਾਪ ਕੌਰ ਤੇ ਮਹਿੰਗਾ ਸਿਆਂ ਨੇ ਤਾਰੀ ਵਾਲੀ ਕੋਠੀ ਦੇ ਬਰਾਬਰ ਨਵੀਂ ਕੋਠੀ ਦਾ ਕੰਮ ਸ਼ੁਰੂ ਕਰ ਦਿੱਤਾ ਤੇ ਹਵੇਲੀ ਚਿੜੀਆਂ ਦੇ ਰਹਿਣ ਲਈ ਰੱਖ ਚੋਗ ਖਿਲਾਰ ਦਿੱਤੀ ਤੇ ਮਹਿੰਗਾ ਸਿਆਂ ਮੁੱਛਾਂ ਨੂੰ ਤਾਅ ਦਿੰਦਾ ਹੋਇਆ ਕਹਿੰਦਾ, "ਕਿਉਂ ਪ੍ਰਤਾਪ ਕੁਰੇ, ਦੇਖਿਆ ਫੇਰ ਸਾਡੀ ਹਿੰਮਤ?" ਤੇ ਪ੍ਰਤਾਪ ਕੌਰ ਉੱਚੀ-ਉੱਚੀ ਆਵਾਜ਼ ਦੇ ਵਿੱਚ ਬੋਲੀ, "ਹਾਂ ਤਾਰੇ ਦੇ ਬਾਪੂ, ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।" ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ, ਜੇ ਚੈਨਲ ਤੇ ਨਵੇਂ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।
ਧੰਨਵਾਦ ਜੀ।